ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹਿਲਾ ਤੀਜਾ। ਸਾਹਿਬ ਤੇ ਸੇਵਕ ਸੇਵ ਸਾਹਿਬ ਤੇ ਕਿਆ ਕੋ ਕਹੈ ਬਹਾਨਾ। ਐਸਾ ਇਕ ਤੇਰਾ ਖੇਲ ਬਣਿਆ ਹੈ, ਸਭ ਮਹਿ ਏਕ ਸਮਾਨਾ। ਸਾਹਿਬ ਤੇ ਸੇਵਕ ਸੇਵ ਸਾਹਿਬ ਤੇ ਕਿਆ ਕੋ ਕਹੈ ਬਹਾਨਾ। ਐਸਾ ਇਕ ਤੇਰਾ ਖੇਲ ਬਣਿਆ ਹੈ, ਸਭ ਮਹਿ ਏਕ ਸਮਾਨਾ। ਸਤਿਗੁਰ ਪਰਚੈ ਹਰ ਨਾਮ ਸਮਾਨਾ। ਜਿਸ ਕਰਮ ਹੋਵੈ ਸੋ ਸਤਿਗੁਰ ਪਾਏ, ਅਨਦਿਨ ਲਾਗੈ ਸਹਿਜ ਧਿਆਨਾ। ਰਹਾਉ। ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ। ਜਬ ਆਪਣੀ ਜੋਤ ਖਿੰਚਹਿ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ। ਆਪੇ ਗੁਰ ਚੇਲਾ ਹੈ ਆਪੇ, ਆਪੇ ਗੁਣੀ ਨਿਧਾਨਾ। ਜਿਉ ਆਪ ਚਲਾਏ ਤਿਵੈ ਕੋਈ ਚਾਲੈ, ਜਿਉ ਹਰ ਭਾਵੈ ਭਗਵਾਨਾ।
ਕਹਿਤ ਨਾਨਕ ਤੂੰ ਸੱਚਾ ਸਾਹਿਬ, ਕੌਣ ਜਾਣੈ ਤੇਰੇ ਕਾਮਾ। ਇਕਨਾ ਘਰ ਮਹਿ ਦੇ ਵਡਿਆਈ, ਇਕ ਭਰਮ ਭਵਹਿ ਅਭਿਮਾਨਾ। ਕਹਿਤ ਨਾਨਕ ਤੂੰ ਸਾਚਾ ਸਾਹਿਬ, ਕੌਣ ਜਾਣੈ ਤੇਰੇ ਕਾਮਾ। ਇਕਨਾ ਘਰ ਮਹਿ ਦੇ ਵਡਿਆਈ, ਇਕ ਭਰਮ ਭਵਹਿ ਅਭਿਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਬਰਕਤਮਈ ਪਾਵਨ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੇ ਸਤਸੰਗੀ ਜਨੋ ਵਡਭਾਗੇ ਹੋ। ਸਤਿਗੁਰਾਂ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਹਨਾਂ ਆਪਾਂ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹਾਂ। ਗੁਰੂ ਪ੍ਰਤੀ ਇਹ ਪਿਆਰ ਹੀ ਹੈ। ਰੁੱਤ ਕੈਸੀ ਵੀ ਹੋਵੇ, ਮੌਸਮ ਕੈਸਾ ਵੀ ਹੋਵੇ, ਜਦੋਂ ਅੰਦਰ ਤੋਂ ਹਿਰਦਾ ਜੁੜ ਜਾਂਦਾ ਹੈ, ਫਿਰ ਘਰ ਬੈਠਿਆਂ ਇੱਕ ਤਾਂਘ ਉੱਠਦੀ ਹੈ ਕਿ ਚੱਲ ਮਨਾ, ਗਲੀਏ ਠਿੱਕੜ ਦੂਰ ਘਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹ, ਭਿੱਜੋ ਸਿੱਜੋ ਕੰਬਲੀ ਅੱਲਾਹ ਵਰਸੈ ਮੇਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ। ਇਹ ਤਾਂਘ, ਇਹ ਪਿਆਰ ਇੱਕ ਐਸੀ ਵਸਤੂ ਹੈ, ਅੰਦਰ ਇੱਕ ਐਸੀ ਭਾਵਨਾ ਜਾਗਰਤ ਕਰਦੀ ਹੈ, ਜਿਹਦੇ ਪ੍ਰਤੀ ਇਹ ਉੱਠਦੀ ਹੈ ਉਸ ਪ੍ਰਤੀ ਫਿਰ ਰਿਹਾ ਨਹੀਂ ਜਾਂਦਾ।
ਗੁਰੂ ਸਾਹਿਬ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ, ਬਿਨ ਦਰਸ਼ਨ ਕੈਸੇ ਜੀਵੋ ਮੇਰੀ ਮਾਈ, ਹਰ ਬਿਨ ਜੀਅਰਾ ਰਹਿ ਨਾ ਸਕੈ ਖਿਨ, ਸਤਿਗੁਰ ਬੂਝ ਬੁਝਾਈ। ਆਓ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਸਾਡੇ ਤੇ ਤਰਸ ਕਰਦਿਆਂ ਸਾਡੀ ਝੋਲੀ ਭਰੀ ਹੈ ਪਾਵਨ ਮੁਖਵਾਕ ਰਾਹੀਂ। ਬਿਲਾਵਲ ਰਾਗ ਦਾ ਇਹ ਬਚਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਪਾਵਨ ਅੰਗ 797 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਰਾਹੀਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਸੋਹਣੀ ਗੱਲ ਸਮਝਾਈ ਕਿ ਰੱਬ ਦੀਆਂ ਪਾਈਆਂ ਹੋਈਆਂ ਰਮਜ਼ਾਂ ਦੇ ਪਿੱਛੇ ਨਾ ਦੌੜੀਂ ਕਿਤੇ, ਕੁਛ ਨਹੀਂ ਲੱਭੇਗਾ। ਉਹ ਬੜਾ ਬਾਕਮਾਲ ਹੈ, ਸ੍ਰਿਸ਼ਟੀ ਦਾ ਰਚਨਹਾਰ ਸ੍ਰਿਸ਼ਟੀ ਨੂੰ ਕਿਵੇਂ ਚਲਾ ਰਿਹਾ ਹੈ, ਕਿਹੜੀ ਵਿਉਂਤਬੰਦੀ ਕੀਤੀ ਹੋਈ ਹੈ, ਉਹ ਉਹਨੂੰ ਹੀ ਪਤਾ ਹੈ। ਤੇ ਉਹਦੀਆਂ ਰਮਜ਼ਾਂ ਦੇ ਪਿੱਛੇ ਅਸੀਂ ਨਾ ਦੌੜੀਏ। ਤੇ ਸਤਿਗੁਰੂ ਜੀ ਨੇ ਜੋ ਤੱਥ ਦੀ ਗੱਲ ਸਮਝਾਈ ਹੈ, ਜਿਵੇਂ ਉਹ ਰੱਖੇ ਤਿਵੇਂ ਉਸੇ ਹਾਲਾਤਾਂ ਵਿੱਚ ਰਾਜੀ ਰਵੀਂ, ਗਿਲਾ ਸ਼ਿਕਵਾ ਨਾ ਕਰੇ ਕਿ ਮੈਨੂੰ ਆਹ ਨਹੀਂ ਤੁਸੀਂ ਦਿੱਤਾ, ਆਹ ਦਿੱਤਾ ਹੈ ਇਤਿਆਦਿ। ਆਹ ਚੀਜ਼ਾਂ ਪਿੱਛੇ ਦੌੜਨਾ ਹੀ ਨਹੀਂ ਅਸੀਂ। ਉਹਦੇ ਅੰਦਰ ਤੇ ਇੰਨੀ ਸਮਰੱਥਾ ਹੈ ਕਿ ਮਾਲਕ ਤਤ ਛਿਨ ਦੇ ਵਿੱਚ ਕੀ ਦਾ ਕੀ ਕਰ ਦੇਵੇ, ਅਸੀਂ ਵੀ ਨਹੀਂ ਜਾਣਦੇ। ਊਣੇ ਭਰੇ ਭਰੇ ਸਖਨਾਵੈ, ਊਣਿਆਂ ਭਾਂਡਿਆਂ ਨੂੰ ਭਰ ਦਿੰਦਾ ਹੈ, ਭਰਿਆਂ ਨੂੰ ਖਾਲੀ ਵੀ ਕਰ ਸਕਦਾ, ਉਹਦੇ ਵਿੱਚ ਤਾਕਤ ਹੈ। ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਿਪਾਲ, ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸ਼ੀ ਪ੍ਰਭ ਆਪੇ ਆਪ। ਆਪਨ ਕੀਆ ਕਿਛੂ ਨਾ ਹੋਏ, ਜੇ ਸੋ ਪ੍ਰਾਣੀ ਲੋਚੈ ਕੋਏ, ਕਿਸ ਬਿਨ ਨਾਹੀ ਤੇਰੇ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਗਤ ਤੇਰੀ ਤਾਂ ਹੀ ਹੈ ਜੇ ਉਹਦੀ ਭਗਤੀ ਵਿੱਚ ਜੁੜ ਜਾਏਗਾ।
ਆਓ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਜੋ ਕਿਰਪਾ ਕੀਤੀ ਹੈ, ਬਖਸ਼ਿਸ਼ ਨੂੰ ਸਾਂਭੀਏ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਆਪ ਹੀ ਮਾਲਕ ਹੈ, ਆਪ ਹੀ ਸੇਵਕ ਹੈ। ਇਹ ਆਮ ਇਨਸਾਨ ਨੂੰ ਗੱਲ ਸਮਝ ਨਹੀਂ ਆਏਗੀ। ਜਿਹੜਾ ਖੁਦ ਮਾਲਕ ਬਣ ਕੇ ਬੈਠਾ ਹੋਵੇ ਉਹ ਇਸ ਗੱਲ ਨੂੰ ਨਹੀਂ ਸਮਝ ਸਕਦਾ। ਜਿਵੇਂ ਆਪਾਂ ਪੜ੍ਹਦੇ ਹਾਂ ਗੁਰੂ ਪ੍ਰਤੀ ਵੀ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪ ਹੀ ਉਹ ਗੁਰੂ ਹੈ, ਆਪ ਹੀ ਉਹ ਚੇਲਾ। ਗੁਰੂ ਬਣ ਕੇ ਗੁਰੂ ਪਦਵੀ ਤੇ ਬੈਠ ਕੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਰਿਹਾ, ਫਿਰ ਪੰਜਾਂ ਪਿਆਰਿਆਂ ਤੋਂ ਚੇਲਾ ਬਣ ਕੇ ਫਿਰ ਅੰਮ੍ਰਿਤ ਦੀ ਦਾਤ ਵੀ ਲੈ ਰਿਹਾ। ਇਸ ਰਮਜ ਨੂੰ ਕੌਣ ਸਮਝੇ? ਆਮ ਇਨਸਾਨ ਤੇ ਕਹਿ ਕਹੇ ਤੇ ਅਚਰਜ ਹੀ ਹੈ ਜੀ, ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਜਿਹੜਾ ਪੰਜਾਂ ਨੂੰ ਛਕਾ ਸਕਦਾ ਹੈ ਉਹ ਫਿਰ ਪੰਜਾਂ ਤੋਂ ਮੰਗ ਕਿਉਂ ਰਿਹਾ? ਇਹ ਬੜੀਆਂ ਡੂੰਘੀਆਂ ਬਾਤਾਂ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਸ ਗੱਲ ਦੀ ਸੋਝੀ ਇਨਸਾਨ ਨੂੰ ਉਦਣ ਆਏਗੀ ਜਿੱਦਣ ਇਹ ਰੱਬ ਵਿੱਚ ਲੀਨ ਹੋ ਜਾਏਗਾ, ਫਿਰ ਇਹ ਸਮਝੇਗਾ ਸਭ ਕੁਛ ਉਹ ਹੀ ਹੈ, ਉਹ ਤੋਂ ਬਿਨਾਂ ਕੋਈ ਹੈ ਹੀ ਨਹੀਂ। ਮਾਲਕ ਮੇਰੇ ਸਮਝਾਉਂਦੇ ਨੇ ਕਿ ਸਾਹਿਬ ਤੇ ਸੇਵਕ ਸੇਵ ਸਾਹਿਬ ਤੇ ਕਿਆ ਕੋ ਕਹੇ ਬਹਾਨਾ। ਇਸ ਪ੍ਰਤੀ ਕੋਈ ਦਲੀਲ ਨਹੀਂ ਦੇ ਸਕਦਾ ਕਿ ਕੋਈ ਕਵੇ ਕਿ ਮੇਰੇ ਕੋਲ ਦਲੀਲ ਹੈਗੀ ਹੈ ਜੀ, ਉਹ ਕਿਵੇਂ ਅਸਲ ਦੇ ਵਿੱਚ ਸੇਵਕ ਹੈ, ਕਿਵੇਂ ਉਹ ਮਾਲਕ ਹੈ, ਨਹੀਂ ਸਮਝ ਸਕਦੇ। ਸੰਸਾਰਕ ਸੋਚ ਮੁਤਾਬਕ ਅਸੀਂ ਕੁਝ ਪ੍ਰਮਾਣ ਦੇ ਸਕਦੇ ਹਾਂ, ਪਰ ਚੇਤੇ ਰੱਖਣਾ ਉਹ ਆਪਣੀ ਕਾਇਨਾਤ ਨੂੰ ਬਣਾ ਕੇ ਉਹਦੇ ਵਿੱਚ ਹੀ ਸਮਾਇਆ ਹੋਇਆ ਹੈ। ਸੰਸਾਰਕ ਤੌਰ ਤੇ ਕੋਈ ਵੀ ਚੀਜ਼ ਕੋਈ ਬਣਾਉਂਦਾ ਹੈ ਨਾ, ਉਹਦੇ ਵਿੱਚ ਨਹੀਂ ਸਮਾਇਆ ਹੁੰਦਾ, ਉਹਦੀ ਸੋਚ ਵਸੀ ਹੁੰਦੀ ਹੈ, ਉਹਦੀ ਮਿਹਨਤ ਵਸੀ ਹੁੰਦੀ ਹੈ। ਜੋ ਕੁਛ ਵੀ ਕਹਿ ਲਓ ਸਾਨੂੰ ਦਿਖ ਰਿਹਾ, ਪੱਖਾ ਬਣਾਉਣ ਵਾਲਾ ਹੈ ਕੋਈ, ਇਹਦੇ ਵਿੱਚ ਉਹਦੀ ਸੋਚ ਹੈ, ਉਹਦੀ ਸਮਝ ਹੈ, ਪਰ ਉਹ ਵਿੱਚ ਵਸਿਆ ਨਹੀਂ ਹੈਗਾ।
ਪਰ ਕਾਇਨਾਤ ਨੂੰ ਰਚਣ ਵਾਲਾ ਰੱਬ ਜਿਹੜਾ ਹੈ ਨਾ, ਕਾਦਰ ਅਕਾਲ ਪੁਰਖ ਪਰਮਾਤਮਾ, ਉਹ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਉਹਦੇ ਵਿੱਚ ਹੀ ਸਮਾ ਗਿਆ। ਇਸੇ ਕਰਕੇ ਆਪਾਂ ਪੜ੍ਹਦੇ ਹਾਂ, ਅਨੇਕ ਹੈ ਫਿਰ ਏਕ ਹੈ। ਉਹ ਅਨੇਕਾਂ ਵਿੱਚ ਵੀ ਬੈਠਾ ਹੋਇਆ ਇੱਕ ਹੈ। ਤੇ ਇਸੇ ਨਾਲ ਹੀ ਸਤਿਗੁਰੂ ਜੀ ਸਾਨੂੰ ਜੋੜਨਾ ਚਾਹੁੰਦੇ ਕਿ ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਆਪਾਂ ਪੜ੍ਹਦੇ ਹਾਂ, ਕਰ ਆਸਣ ਡਿਠੋ ਚਾਉ, ਉਹ ਆਪਣਾ ਆਸਣ ਲਾ ਕੇ ਬੈਠਾ ਹੋਇਆ। ਤੇ ਜਿੱਦਣ ਇਹ ਗੱਲ ਸਮਝ ਆ ਗਈ, ਉਦਣ ਜ਼ਿੰਦਗੀ ਸਵਰ ਜਾਏਗੀ। ਕਿਉਂ? ਉਦਣ ਕਿਸੇ ਕਿਸਮ ਦੀ ਕੋਈ ਅੰਦਰ ਹਲਚਲ ਨਹੀਂ ਹੋਏਗੀ। ਆਪਣੇ ਵਿੱਚ ਵੀ ਰੱਬ ਦਿਖੇਗਾ, ਦੂਜੇ ਵਿੱਚ ਵੀ ਰੱਬ ਦਿਖੇਗਾ। ਕਿਉਂਕਿ ਇਹ ਤੇ ਕਮਾਈਆਂ ਕੀਤੀਆਂ ਨੇ ਨਾ ਗੁਰੂ ਪਿਆਰਿਆਂ। ਇਸ ਗੱਲ ਨੂੰ ਸਮਝਣ ਵਾਸਤੇ ਭਾਈ ਕਨ੍ਹਈਆ ਜੀ ਦਾ ਜੀਵਨ ਆਪ ਜੀ ਦੇ ਸਾਹਮਣੇ ਸੁਣਾਇਆ ਕਈ ਵਾਰ ਹੈ, ਪਰ ਦ੍ਰਿਸ਼ਟਾਂਤ ਦੇ ਦਿੱਤਾ ਕਿ ਉਹ ਐਸਾ ਗੁਰੂ ਕਾ ਪਿਆਰਾ ਹੈ ਜਿਹਨੂੰ ਜਿਹੜਾ ਹੈ ਸਾਹਿਬ ਵਿੱਚ ਹੀ ਸੇਵਕ ਦਿਖ ਰਿਹਾ ਹੈ ਤੇ ਸੇਵਕ ਵਿੱਚ ਹੀ ਸਾਹਿਬ ਦਿਖ ਰਿਹਾ ਹੈ। ਉਹ ਦੁਸ਼ਮਣਾਂ ਵਿੱਚ ਵੀ ਆਪਣੇ ਗੁਰੂ ਨੂੰ ਵੇਖ ਰਿਹਾ। ਇਸ ਅਵਸਥਾ ਨੂੰ ਆਪਾਂ ਕਵਾਂਗੇ ਕਿ ਰੰਗੇ ਹੋਏ ਜਿਹੜੇ ਨੇ ਨਾ ਭਿੱਜ ਕੇ, ਉਹ ਫਿਰ ਕਿਸੇ ਵਿੱਚ ਕੋਈ ਫਰਕ ਨਹੀਂ ਰੱਖਦੇ। ਜਦੋਂ ਕਹਿ ਲਓ ਕਿ ਚਤੁਰ ਅਵਸਥਾ ਤੇ ਪਹੁੰਚ ਜਾਂਦੇ ਨੇ ਗੁਰਮੁਖਤਾਈ, ਜਾਂ ਆਪਾਂ ਇੱਦਾਂ ਸਮਝ ਲਈਏ ਨਦੀਆਂ ਅਤੇ ਵਾਹ ਪਵੇ ਸਮੁੰਦ ਨਾ ਜਾਣੀਏ। ਕਿ ਪਹਿਲਾਂ ਤੇ ਚਲੋ ਮੈਂ ਮੇਰੀ ਵਿੱਚ ਫਸਿਆ ਹੋਇਆ ਸੀ, ਮੈਂ ਨਾਲਾ, ਮੈਂ ਨਦੀ, ਮੈਂ ਝਰਨਾ, ਮੈਂ ਆਹ, ਮੈਂ ਉਹ, ਇੱਦਾਂ ਬੜਾ ਕੁਛ ਸੀ। ਪਰ ਜਦੋਂ ਉਹੀ ਝਰਨਾ, ਉਹੀ ਆਕਾਸ਼ ਤੋਂ ਡਿੱਗੀ ਹੋਈ ਬੂੰਦ, ਉਹੀ ਅਸਲ ਦੇ ਵਿੱਚ ਨਾਲਾ, ਉਹੀ ਨਦੀ ਜਦੋਂ ਸਮੁੰਦਰ ਵਿੱਚ ਜਾ ਕੇ ਸਮਾ ਗਈ, ਨਾਮੋ ਨਿਸ਼ਾਨ ਹੀ ਮਿਟ ਗਿਆ ਕਿ ਕਿਹੜੀ ਨਦੀ ਹੈ ਤੇ ਕਿਹੜਾ ਝਰਨਾ ਹੈ ਤੇ ਕਿਹੜੇ ਅਸਲ ਦੇ ਵਿੱਚ ਨਾਲੇ ਨੇ। ਉਹ ਕੰਢੇ ਤੇ ਖੜੇ ਹੋ ਕੇ ਆਪਾਂ ਇਹੋ ਹੀ ਕਹਿੰਦੇ ਹਾਂ ਕਿ ਸਮੁੰਦਰ ਹੀ ਹੈ। ਵੱਖ ਵੱਖ ਥੋੜ੍ਹੀ ਅਸੀਂ ਉਹਨੂੰ ਦਰਜਾ ਦਿੰਦੇ ਨਾ ਜੀ ਇਹ ਝਰਨਾ ਹੈ ਜੀ, ਨਾ ਜੀ ਇਹ ਨਦੀ ਹੈ ਜੀ, ਅਸੀਂ ਇੱਦਾਂ ਨਹੀਂ ਕਹਿੰਦੇ। ਅਸੀਂ ਇੱਦਾਂ ਕਹਿੰਦੇ ਇਹ ਸਮੁੰਦਰ ਹੀ ਹੈ। ਬਸ ਇਹੋ ਹੀ ਹੈ ਧਰਮ ਦੀ ਦੁਨੀਆ ਅੰਦਰ ਸਾਡੀ ਕਹਿ ਲਓ ਕਿ ਪਰਮਾਤਮਾ ਨੇ ਬਖਸ਼ਿਸ਼ ਰਹਿਮਤ ਦਾ ਸਦਕਾ ਇਸ ਸੰਸਾਰ 'ਤੇ ਜੋ ਜ਼ਿੰਦਗੀ ਦਾ ਸਫ਼ਰ ਸਾਡਾ ਤੋਰਿਆ ਹੈ, ਅਸੀਂ ਤੁਰ ਰਹੇ ਹਾਂ ਤੇ ਜੇ ਇੱਕ ਦਿਨ ਅਸੀਂ ਤੁਰਦੇ ਤੁਰਦੇ ਨਦੀਆਂ ਨਾਲਿਆਂ ਵਾਂਗੂ ਸਮੁੰਦਰ ਵਿੱਚ ਲੀਨ ਹੋ ਗਏ ਨਾ, ਫਿਰ ਸਾਡੀ ਨਾ ਕੋਈ ਜਾਤ ਰਹੇਗੀ, ਨਾ ਕੋਈ ਅਸਲ ਦੇ ਵਿੱਚ ਕੋਈ ਵਿਤਕਰਾ ਰਹੇਗਾ, ਨਾ ਕੋਈ ਆਪਣਾ ਨਾ ਕੋਈ ਪਰਾਇਆ, ਸਾਰੇ ਇੱਕੋ ਜਿਹੇ ਹੀ ਜਾਪਣਗੇ ਸਾਨੂੰ। ਇਹਨੂੰ ਕਹਿੰਦੇ ਆ ਸਾਹਿਬ ਤੇ ਸੇਵਕ ਸੇਵ ਸਾਹਿਬ ਕਿਆ ਕੋ ਕਹੇ ਬਹਾਨਾ। ਕੋਈ ਦਲੀਲ ਨਹੀਂ ਦੇ ਸਕਦਾ ਇਸ ਵਕਤ ਕਿ ਇੱਦਾਂ ਨਹੀਂ ਹੋ ਸਕਦਾ। ਐਸਾ ਇੱਕ ਤੇਰਾ ਖੇਲ ਬਣਿਆ ਹੈ। ਰੱਬ ਦਾ ਇਹ ਅਚਰਜ ਖੇਲ ਹੈ, ਉਹਨੇ ਖੇਡ ਬਣਾਈ ਹੋਈ ਹੈ। ਇਹ ਸੰਸਾਰ ਦਾ ਤਮਾਸ਼ਾ ਜਿਹੜਾ ਹੈ ਉਹ ਰਚਨਹਾਰ ਵਾਹਿਗੁਰੂ ਨੇ ਦੋ ਧਿਰਾਂ ਪਾਈਆਂ ਹੋਈਆਂ ਨੇ ਤੇ ਨਾਲ ਇੱਕ ਚੀਜ਼ ਵੀ ਪਾਈ, ਦੋ ਵੀ ਪਾਈਆਂ ਨੇ, ਇੱਕ ਵੀ ਪਾਈ। ਇੱਕ ਪਾਸੇ ਸੱਚ ਝੂਠ ਵੀ ਹੋਏਗਾ, ਇੱਕ ਪਾਸੇ ਕਲਾ ਆਨੰਦ ਵੀ ਹੋਏਗਾ। ਭਈ ਜਾਣਾ ਕਿੱਧਰ ਹੀ ਤੂੰ ਵੇਖ ਲੈ, ਸੱਚ ਝੂਠ ਵਿੱਚ ਹੀ ਰਹਿਣਾ ਹੈ ਜਾਂ ਫਿਰ ਇਹ ਤੋਂ ਉੱਤੇ ਵੀ ਉੱਠਣਾ, ਉਸਤਤ ਨਿੰਦਿਆ ਵਿੱਚ ਹੀ ਰਹਿਣਾ ਹੈ ਜਾਂ ਫਿਰ ਇਹ ਤੋਂ ਉੱਪਰ ਵੀ ਉੱਠਣਾ। ਇਸ ਕਰਕੇ ਜਿਹੜਾ ਸਤਿਗੁਰੂ ਜੀ ਕਹਿੰਦੇ ਇਹ ਰੱਬ ਦਾ ਅਚਰਜਮਈ ਖੇਡ ਹੈ, ਉਸ ਅਕਾਲ ਪੁਰਖ ਦਾ ਖੇਲ ਹੈ, ਉਹਦੀ ਖੇਡ ਹੈ, ਉਹਨੇ ਉਹ ਰਚਿਆ ਹੋਇਆ ਹੈ। ਪਰ ਸਭ ਮਹਿ ਏਕ ਸਮਾਨਾ, ਉਹ ਸਾਰਿਆਂ ਵਿੱਚ ਇੱਕ ਸਮਾਨ ਵਰਤ ਰਿਹਾ। ਇਹ ਨਹੀਂ ਕਿ ਕੋਈ ਛੋਟਾ ਹੈ, ਕੋਈ ਵੱਡਾ ਹੈ, ਕੋਈ ਗਰੀਬ ਹੈ, ਕੋਈ ਅਮੀਰ ਹੈ, ਇਹ ਫਰਕ ਹੋਏਗਾ ਰੱਬ ਦਾ। ਪਰਮਾਤਮਾ ਦੀ ਜੋਤ ਸਾਰਿਆਂ ਵਿੱਚ ਇੱਕੋ ਜਿਹੀ ਹੈ। ਕਿਸੇ ਨੂੰ ਘੱਟ ਸਾਹ ਮਿਲਦੇ ਨੇ, ਕਿਸੇ ਨੂੰ ਵੱਧ ਮਿਲਦੇ ਨੇ, ਪਰ ਜੋਤ ਉਹ ਪਾਵਰ ਜਿਹੜੀ ਹੈ ਇੱਕੋ ਹੀ ਵਰਤ ਰਹੀ ਹੈ ਸਾਰਿਆਂ ਵਿੱਚ, ਸਮਾਨਤਾ ਹੈ। ਰੱਬ ਅੰਦਰ ਵਿਤਕਰਾ ਥੋੜ੍ਹੀ ਹੈਗਾ। ਗੁਰੂ ਤੇ ਸਾਨੂੰ ਇਹ ਸਿਖਾਉਂਦਾ ਹੈ ਕਿ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਸਾਡੀ ਤੇ ਸਾਰਿਆਂ ਨਾਲ ਬਣਦੀ, ਮੇਰਾ ਕਿਸੇ ਨਾਲ ਵਿਤਕਰਾ ਨਹੀਂ ਹੈ। ਜਦੋਂ ਇਹ ਅਵਸਥਾ ਆ ਜਾਂਦੀ, ਸਤਿਗੁਰ ਪਰਚੈ ਹਰਿ ਨਾਮ ਸਮਾਨਾ। ਜਦੋਂ ਅਸੀਂ ਗੁਰੂ ਦੇ ਰਾਹੀਂ ਰੱਬ ਵਿੱਚ ਪਰਚ ਜਾਂ ਪਰਚਣ ਤੋਂ ਭਾਵ ਹੁੰਦਾ ਹੈ ਕਿ ਰੰਗੇ ਜਾਣਾ, ਲੀਨ ਹੋ ਜਾਣਾ। ਗੁਰੂ ਕਿਰਪਾ ਸਦਕਾ ਜੇਕਰ ਅਸੀਂ ਰੱਬ ਵਿੱਚ ਲੀਨ ਹੋ ਗਏ ਤੇ ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਦੇ ਨਾਮ ਰਾਹੀਂ ਸਾਡੇ ਅੰਦਰ ਇੱਕ ਬਰਕਤ ਆਏਗੀ ਕਿ ਫਿਰ ਸਾਨੂੰ ਵੀ ਸੰਸਾਰ ਕਹੇਗਾ ਕਿ ਇਹ ਰੱਬ ਦਾ ਰੂਪ ਹੈ। ਬੱਚਿਆਂ ਨੂੰ ਕਿਉਂ ਕਿਹਾ ਜਾਂਦਾ ਇਹ ਤੇ ਨਿਰਾ ਰੱਬ ਦਾ ਹੀ ਰੂਪ ਹੈ?
ਉਹ ਇਸ ਕਰਕੇ ਕਿਹਾ ਜਾਂਦਾ ਹੈ ਕਿ ਉਹਦੇ ਅੰਦਰ ਨਾ ਤੇਲ ਮੇਲ ਹੁੰਦੀ ਹੈ, ਨਾ ਕੋਈ ਦੁਸ਼ਮਣੀ, ਨਾ ਕੋਈ ਮਿੱਤਰਤਾਈ। ਜਿਹੜਾ ਉਹਨੂੰ ਚੁੱਕ ਲਵੇ ਉਹ ਮੋਢੇ ਚੜ੍ਹ ਜਾਂਦਾ, ਹੱਸ ਖੇਡ ਕੇ ਫੇਰ ਉਤਰ ਜਾਂਦਾ। ਉਹਦੇ ਅੰਦਰ ਗਿਲਾ ਕੋਈ ਨਹੀਂ ਹੈ। ਪਰ ਜਿਉਂ-ਜਿਉਂ ਸੋਝੀ ਆਉਂਦੀ ਹੈ ਉਹ ਵੀ ਵਿਗੜ ਜਾਂਦਾ। ਆਹ ਮੇਰਾ ਹੈ, ਆਹ ਤੇਰਾ ਹੈ, ਉਹ ਵੀ ਸਮਝਣ ਲੱਗ ਪੈਂਦਾ। ਪਰ ਜਿੰਨਾ ਚਿਰ ਇਹ ਚੀਜ਼ ਨਹੀਂ ਸਮਝ ਦੇ ਵਿੱਚ ਹੈਗੀ, ਉਹਦੇ ਵਾਸਤੇ ਸਾਰੇ ਬਰਾਬਰ ਹੀ ਨੇ, ਕੋਈ ਵੀ ਹੋਵੇ ਸਾਰੇ ਬਰਾਬਰ। ਇਸ ਕਰਕੇ ਕਿਹਾ ਜਾਂਦਾ ਹੈ ਬੱਚੇ ਤੇ ਰੱਬ ਦਾ ਰੂਪ ਹੁੰਦੇ ਨੇ, ਕਿਉਂਕਿ ਉਹਨਾਂ ਅੰਦਰ ਵਲ ਛਲ ਨਹੀਂ ਹੈਗਾ, ਉਹਨਾਂ ਅੰਦਰ ਤੇਲ ਮੇਲ ਨਹੀਂ ਹੈਗੀ, ਉਹਨਾਂ ਅੰਦਰ ਵਾਸ਼ਨਾ ਨਹੀਂ ਹੈਗੀ। ਤੇ ਮਾਲਕ ਕਹਿੰਦੇ ਜਦੋਂ ਅਸੀਂ ਆਪਣੇ ਆਪ ਨੂੰ ਰੰਗ ਲਵਾਂਗੇ, ਰੱਬ ਵਿੱਚ ਲੀਨ ਹੋ ਜਾਵਾਂਗੇ, ਫਿਰ ਸਾਡੇ ਅੰਦਰ ਵੀ ਸਮਾਨਤਾ ਆ ਜਾਏ, ਵਿਤਕਰਾ ਮਿਟ ਜਾਏ। ਜਿਸ ਕਰਮ ਹੋਵੈ ਸੋ ਸਤਿਗੁਰ ਪਾਈ। ਤੇ ਮਾਲਕ ਜੀ ਕਹਿੰਦੇ ਇੱਕ ਰਮਜ ਹੋਰ ਵੀ ਹੈ, ਗੁਰੂ ਦੀ ਕਿਰਪਾ ਸਦਕਾ ਰੱਬ ਮਿਲਦਾ ਹੈ ਤੇ ਰੱਬ ਦੀ ਕਿਰਪਾ ਦਾ ਸਦਕਾ ਗੁਰੂ ਮਿਲਦਾ ਹੈ। ਇਹ ਵੀ ਰਮਜ ਹੈ ਕਿ ਆਪਾਂ ਕਹੀਏ ਅਸੀਂ ਆਪਣੀ ਮੱਤ ਮੁਤਾਬਕ ਕੁਛ ਹਾਸਲ ਕਰ ਲਈਏ, ਸਤਿਗੁਰੂ ਜੀ ਕਹਿੰਦੇ ਨਹੀਂ, ਇਹ ਤੇ ਤਰਸ ਹੋਵੇ ਕਿਤੇ ਰੱਬ ਦਾ, ਗੁਰੂ ਦਾ ਮਿਹਰ ਹੋਵੇ ਤੇ ਫਿਰ ਕਿਤੇ ਜਾ ਕੇ ਜਿਹੜਾ ਹੈ ਗੁਰੂ ਦੀ ਪ੍ਰਾਪਤੀ ਹੁੰਦੀ ਹੈ। ਕਰਮ ਹੋਵੇ, ਕਰਮ ਦਾ ਅਰਥ ਇੱਥੇ ਹੈ ਬਖਸ਼ਿਸ਼, ਮਿਹਰ, ਕਿਰਪਾ। ਰੱਬ ਦੀ ਮਿਹਰ ਹੋਵੇ ਤੇ ਗੁਰੂ ਮਿਲਦਾ ਹੈ, ਤੇ ਜਦੋਂ ਗੁਰੂ ਮਿਲਦਾ ਹੈ, ਅਨਦਿਨ ਲਾਗੈ ਸਹਿਜ ਧਿਆਨਾ। ਅਨਦਿਨ ਦਾ ਅਰਥ ਹੈ ਹਰ ਰੋਜ਼, ਹਰ ਰੋਜ਼ ਫਿਰ ਜਿਹੜਾ ਹੈ ਨਾ ਮਨੁੱਖ ਆਤਮਿਕ ਅਡੋਲਤਾ ਦੇ ਵਿੱਚ ਲੀਨ ਰਹਿੰਦਾ ਹੈ, ਸਮਾਇਆ ਰਹਿੰਦਾ। ਉਹਨੂੰ ਸੰਸਾਰ ਨਾਲ ਇੰਨਾ ਕੋਈ ਫਰਕ ਨਹੀਂ ਪੈਂਦਾ, ਉਹ ਆਪਣੇ ਆਪ ਵਿੱਚ ਮਸਤ ਰਹਿਣਾ ਸਿੱਖ ਜਾਂਦਾ ਹੈ। ਇਸੇ ਕਰਕੇ ਕਈ ਫਿਰ ਕਹਿੰਦੇ ਨੇ ਇਹ ਪਾਗਲ ਹੈ, ਇਹ ਝੱਲਾ ਹੈ। ਕਿਉਂ? ਇਹ ਸੰਸਾਰ ਦੇ ਨਾਲ ਮਿਲ ਕੇ ਨਹੀਂ ਚੱਲ ਰਿਹਾ, ਕਿਉਂਕਿ ਜੋ ਸੰਸਾਰ ਕਰੇਗਾ ਉਹ ਨਹੀਂ ਕਰੇਗਾ, ਸੰਸਾਰ ਦੀ ਰੋਹ ਰੀਤੀ ਉਹ ਨਹੀਂ ਅਪਣਾਏਗਾ, ਉਹ ਵੱਖਰਾ ਹੋ ਕੇ ਚੱਲੇਗਾ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਇਹ ਸ਼ਬਦ ਸੁਣਨੇ ਪਏ ਸੀ, ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸ਼ਾਹ ਕਾ ਨਾਨਕ ਬਉਰਾਨਾ। ਲੋਕੀ ਕਹਿੰਦੇ ਬਉਰਾਨਾ ਤੋਂ ਭਾਵ ਝੱਲਾ, ਗੁਰੂ ਨਾਨਕ ਝੱਲਾ ਹੋ ਗਿਆ ਸੰਸਾਰ ਕਹਿੰਦਾ। ਪਰ ਉਹਨਾਂ ਨੂੰ ਕੀ ਅਗਲਿਆਂ ਨੂੰ ਪਤਾ ਕਿ ਇਹਨੂੰ ਝੱਲਪੁਣਾ ਨਹੀਂ ਕਹਿੰਦੇ, ਇਹਨੂੰ ਨਾਮ ਦੀ ਮਸਤੀ ਕਹਿੰਦੇ, ਨਾਮ ਦੀ ਖੁਮਾਰੀ ਕਹਿੰਦੇ। ਜਦੋਂ ਚੜ੍ਹ ਜਾਵੇ ਨਾ, ਉਦੋਂ ਫਿਰ ਨਿਰਲੇਪਤਾ ਆ ਜਾਂਦੀ ਜ਼ਿੰਦਗੀ ਵਿੱਚ। ਰਹਿੰਦਾ ਸੰਸਾਰ ਵਿੱਚ ਹੀ ਹੈ, ਪਰ ਵੱਖਰਾ ਹੋ ਕੇ ਰਹਿੰਦਾ, ਉਹਦੀ ਜ਼ਿੰਦਗੀ ਬਾਕਮਾਲ ਹੁੰਦੀ।
ਫਿਰ ਸੰਸਾਰਕ ਚੀਜ਼ਾਂ ਪ੍ਰਭਾਵ ਨਹੀਂ ਪਾਉਂਦੀਆਂ। ਕਿਉਂ ਕਿਹਾ ਗੁਰੂ ਨਾਨਕ ਸਾਹਿਬ ਜੀ ਨੇ ਉਸ ਵੈਦ ਨੂੰ, ਨਬਜ ਫੜੀ ਆ ਕੇ ਸਤਿਗੁਰੂ ਦੀ, ਕਹਿੰਦੇ ਮੈਂ ਸੁਣਿਆ ਤੁਹਾਡੀ ਮਾਤਾ ਜੀ ਕਹਿੰਦੇ ਬੱਚਾ ਬਹੁਤ ਢਿੱਲਾ, ਕੁਛ ਖਾ ਨਹੀਂ ਰਿਹਾ, ਕੁਛ ਪੀ ਨਹੀਂ ਰਿਹਾ, ਚੰਗੀ ਤਰ੍ਹਾਂ ਸੌ ਨਹੀਂ ਰਿਹਾ, ਪਤਾ ਨਹੀਂ ਕੀ ਹੋਇਆ। ਤੇ ਨਬਜ ਫੜੀ ਹੈ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇੱਥੋਂ ਕੁਛ ਨਹੀਂ ਲੱਭਣਾ ਤੈਨੂੰ। ਵੈਦ ਬੁਲਾਇਆ ਵੈਦ ਕੀ ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣੀ ਕਰਕ ਕਲੇਜੇ ਮਾਹ। ਕਹਿੰਦੇ ਅੰਦਰ ਵਿਛੋੜਾ ਈ, ਉਸ ਵਿਛੋੜੇ ਦਾ ਦਰਦ ਹੀ ਅਸਲ ਦੇ ਵਿੱਚ ਮੈਨੂੰ ਸਤਾ ਰਿਹਾ ਹੈ। ਰੱਬ ਪ੍ਰਤੀ ਨੇੜਤਾ ਬਣ ਜਾਵੇ ਸਭ ਠੀਕ ਹੈ। ਇਹ ਸਮਝੋ ਕਿ ਅਸਲ ਦੇ ਵਿੱਚ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਬਹੁਤ ਸੋਝੀ ਚਾਹੀਦੀ ਹੈ ਕਿ ਅਸੀਂ ਪਰਮਾਤਮਾ ਨਾਲ ਜੁੜ ਸਕੀਏ। ਗੁਰੂ ਕਿਰਪਾ ਕਰਦਾ ਹੈ। ਇਸ ਲਈ ਸਤਿਗੁਰੂ ਜੀ ਕਹਿੰਦੇ ਹਰ ਰੋਜ਼ ਫਿਰ ਸਹਿਜ ਸਮਾਧੀ ਲੱਗ ਜਾਂਦੀ ਹੈ, ਨਿਰਲੇਪ ਰਹਿੰਦਾ ਸੰਸਾਰ। ਰਹਾਉ ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ। ਸਤਿਗੁਰੂ ਜੀ ਕਹਿੰਦੇ ਕੋਈ ਐਵੇਂ ਹੰਕਾਰ ਕਰਦਾ ਫਿਰੇ ਮੈਂ ਸੇਵਾ ਕਰਦਾ ਤੇਰੀ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਦੱਸੋ ਅਸੀਂ ਕੀ ਆਖੀਏ, ਅਸੀਂ ਤੇਰੀ ਸੇਵਾ ਕਰ ਰਹੇ ਹਾਂ, ਅਸੀਂ ਆਪਣੇ ਅੰਦਰ ਇਸ ਚੀਜ਼ ਦਾ ਹੰਕਾਰ ਲੈ ਕੇ ਬੈਠ ਜਾਈਏ। ਤੇ ਅੱਗੇ ਜੋ ਗੱਲ ਕਹੀ ਮਾਲਕ ਨੇ ਕਿ ਜਬ ਆਪਣੀ ਜੋਤ ਖਿੰਚੈ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਬਖਿਆਨਾ। ਸਤਿਗੁਰੂ ਜੀ ਕਹਿੰਦੇ ਜਿਹੜਾ ਕਹਿੰਦਾ ਹੈ ਨਾ ਮੈਂ ਕਰ ਰਿਹਾ, ਮਾਲਕ ਕਹਿੰਦੇ ਜੇ ਪਰਮਾਤਮਾ ਆਪਣੀ ਜੋਤ ਖਿੱਚ ਲਵੇ, ਸਤਿਆ ਖਿੱਚ ਲਵੇ, ਤਾਕਤ ਖਿੱਚ ਲਵੇ ਜਿਹੜੀ ਉਹਨੇ ਦਿੱਤੀ ਹੋਈ, ਫਿਰ ਦੱਸ ਤੂੰ ਕਿੱਥੇ ਕਰੇ। ਇਹਦਾ ਮਤਲਬ ਇਹ ਹੈ ਅਸੀਂ ਕੁਛ ਕਰਨ ਜੋਗੇ ਨਹੀਂ ਹੈਗੇ। ਜੇ ਅਸੀਂ ਕੁਛ ਕਰ ਰਹੇ ਹਾਂ ਨਾ, ਇਹ ਸਮਝੀਏ ਕਿ ਰੱਬ ਗੁਰੂ ਕਰਾ ਰਿਹਾ ਹੈ। ਜੇ ਸੇਵਾ ਕਰ ਰਹੇ ਹਾਂ, ਜੇ ਸਿਮਰਨ ਕਰ ਰਹੇ ਹਾਂ, ਸੰਸਾਰ ਵਿੱਚ ਵਿਚਰ ਰਹੇ ਹਾਂ, ਇਹਦੇ ਵਿੱਚ ਤਾਕਤ ਮੇਰੀ ਨਹੀਂ ਹੈਗੀ, ਇਹਦੇ ਵਿੱਚ ਤਾਕਤ ਅਸਲ ਦੇ ਵਿੱਚ ਰੱਬ ਗੁਰੂ ਦੀ ਬਖਸ਼ੀ ਹੋਈ ਹੈ, ਜਿਸ ਪਰਥਾਏ ਮੈਂ ਚੱਲ ਰਿਹਾ ਸੰਸਾਰ ਦੇ ਵਿੱਚ। ਮਾਲਕ ਕਹਿੰਦੇ ਆਪੇ ਗੁਰ ਚੇਲਾ ਹੈ ਆਪੇ, ਗੁਰੂ ਵੀ ਉਹ ਆਪ ਹੈ, ਗੁਰੂ ਰੂਪ ਵਿੱਚ ਵੀ ਰੱਬ ਆਪ, ਭਾਵ ਕਿ ਗੁਰੂ ਹੀ ਰੱਬ ਦਾ ਸਰੂਪ ਹੈ।
ਚੇਲਾ ਵੀ ਉਹ, ਸਿੱਖ ਦੇ ਰੂਪ ਵਿੱਚ ਵੀ ਉਹੀ ਬੈਠਾ ਹੋਇਆ, ਗੁਰੂ ਵਿੱਚ ਵੀ ਉਹ ਬੈਠਾ ਹੋਇਆ, ਚੇਲੇ ਵਿੱਚ ਵੀ ਉਹ ਬੈਠਾ ਹੋਇਆ। ਆਪੇ ਗੁਣੀ ਨਿਧਾਨਾ, ਗੁਣਾਂ ਦਾ ਖਜ਼ਾਨਾ ਹੈ ਰੱਬ। ਜਿਉ ਆਪ ਚਲਾਏ ਤਿਵੈ ਕੋਈ ਚਾਲੈ, ਜਿਉ ਹਰ ਭਾਵੈ ਭਗਵਾਨਾ। ਜਿਵੇਂ ਉਹ ਚਲਾਉਂਦਾ ਹੈ ਉਹਦੀ ਰਜ਼ਾ ਵਿੱਚ ਚੱਲੋ। ਜਿਉ ਰਾਮ ਰਾਖੇ ਤਿਉ ਰਹੀਏ ਰੇ ਭਾਈ। ਭਗਤ ਕਬੀਰ ਜਿਵੇਂ ਰੱਬ ਰੱਖੇ ਉਸ ਰਜ਼ਾ ਵਿੱਚ ਰਾਜੀ ਰਹੋ, ਸ਼ੁਕਰ ਕਰੋ, ਗਿਲਾ ਸ਼ਿਕਵਾ ਨਹੀਂ ਜ਼ੁਬਾਨ ਤੇ ਆਉਣਾ ਚਾਹੀਦਾ। ਮਨੁੱਖ ਦਾ ਤੇ ਸੁਭਾਅ ਹੈ, ਇਹਦੀ ਮਰਜ਼ੀ ਦੀ ਚੀਜ਼ ਨਾ ਮਿਲੇ ਇਹਨੂੰ, ਇਹ ਕਹਿੰਦਾ ਰੱਬ ਵੀ ਮਾੜਾ ਗੁਰੂ ਵੀ ਮਾੜਾ। ਪਰ ਜੇ ਮਿਲ ਜਾਵੇ ਸਭ ਠੀਕ ਹੈ। 10 ਵਸਤੂ ਲੈ ਪਾਛੈ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ, ਏਕ ਭੀ ਨਾ ਦੇ 10 ਭੀ ਹਿਰਲੇ ਤਉ ਮੂੜਾ ਕੋ ਕਹਾ। ਤੂੰ ਕੀ ਕਰ ਲੇਗਾ ਰੱਬ ਦਾ? ਜਿਹੜੀਆਂ 10 ਚੀਜ਼ਾਂ ਪਈਆਂ ਨੇ ਨਾ ਰੱਬ ਦੀਆਂ ਦਿੱਤੀਆਂ ਹੋਈਆਂ, ਉਹ ਵੀ ਖੋਹ ਲਏਗਾ। ਕੀ ਕਰੇਗਾ? ਵਿਗੜੇਗਾ ਕੁਛ ਰੱਬ ਦਾ? ਨਹੀਂ ਵਿਗੜ ਸਕਦਾ। ਸਿਖਾਇਆ ਇਹੋ ਹੀ ਹੈ ਮਾਲਕ ਨੇ ਕਿ ਜਿਸ ਠਾਕੁਰ ਸਿਉ ਨਾਹੀ ਚਾਰਾ, ਜਿਹਦੇ ਅੱਗੇ ਸਾਡੀ ਪੇਸ਼ ਹੀ ਨਹੀਂ ਚੱਲਣੀ, ਤਾਕੋ ਕੀਜੈ ਸਦ ਨਮਸਕਾਰਾ, ਉਹਦੇ ਅੱਗੇ ਨਮਸਕਾਰ ਕਰਦੇ ਹੱਥ ਪੱਲਾ ਜੋੜ ਲਓ ਕਿ ਜਿਵੇਂ ਤੁਸੀਂ ਆਪਣੀ ਰਜ਼ਾ ਵਿੱਚ ਰੱਖੋ, ਅਸੀਂ ਉਵੇਂ ਰਹਿਣ ਨੂੰ ਤਿਆਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ। ਇਸ ਕਰਕੇ ਮਾਲਕ ਕਹਿੰਦੇ ਪਰਮਾਤਮਾ ਜਿਵੇਂ ਆਪਣੀ ਰਜ਼ਾ ਵਿੱਚ ਰੱਖ ਕੇ ਚਲਾਉਂਦਾ ਹੈ ਤਿਵੇਂ ਚੱਲੋ, ਜਿਵੇਂ ਉਹਨੂੰ ਭਾਉਂਦਾ ਹੈ ਉਸ ਮੁਤਾਬਕ ਆਪਣੇ ਜੀਵਨ ਨੂੰ ਢਾਲੋ। ਅਖੀਰ ਵਿੱਚ ਸਤਿਗੁਰੂ ਜੀ ਕਹਿੰਦੇ, ਕਹਿਤ ਨਾਨਕ ਤੂੰ ਸੱਚਾ ਸਾਹਿਬ। ਤੀਸਰਾ ਨਾਨਕ ਭਾਵ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਵਾਹਿਗੁਰੂ ਜੀਓ ਆਪ ਜੀ ਹਮੇਸ਼ਾ ਰਹਿਣ ਵਾਲੇ, ਸੱਚਾ ਸਾਹਿਬ ਤੂੰ ਹਮੇਸ਼ਾ ਰਹਿਣ ਵਾਲਾ ਮਾਲਕ ਹੈ। ਕੌਣ ਜਾਣੈ ਤੇਰੇ ਕੰਮਾਂ, ਤੇਰੇ ਕੰਮਾਂ ਨੂੰ ਦੱਸੋ ਅਸੀਂ ਕਿੰਨਾ ਕੁ ਜਾਣ ਲਵਾਂਗੇ। ਜਿੰਨੀ ਕੁ ਸਾਡੀ ਸੋਝੀ ਹੈ, ਸਾਡੇ ਕੋਲ ਸਮਝ ਹੈ, ਅਸੀਂ ਓਨਾ ਕੁ ਬਿਆਨ ਕਰਾਂਗੇ। ਭਾਵ ਤੇਰੇ ਭੇਦ ਨਹੀਂ ਜਾਣੇ ਜਾ ਸਕਦੇ। ਤੂੰ ਕਿੰਨਾ ਸਮਰੱਥ ਹੈ ਅਸੀਂ ਨਹੀਂ ਜਾਣ ਸਕਦੇ। ਇਕ ਨਾ ਘਰ ਮੈਂ ਦੇ ਵਡਿਆਈ, ਕਈਆਂ ਨੂੰ ਆਪਣੀ ਬਖਸ਼ਿਸ਼ ਦੇ ਕੇ ਤੂੰ ਨਵਾਜਿਆ ਹੋਇਆ, ਤੇ ਕਈ ਜਿਹੜੇ ਨੇ ਇੱਕ ਭਰਮ ਭਵੈ ਅਭਿਮਾਨਾ, ਹੰਕਾਰ ਵਿੱਚ ਫਸ ਕੇ ਤੇ ਉਹ ਭਟਕਣਾ ਵਿੱਚ ਪਏ ਹੋਏ ਨੇ। ਕਈ ਬਖਸ਼ਿਸ਼ ਲੈ ਕੇ ਟਿਕ ਗਏ, ਕਈ ਹੰਕਾਰ ਲੈ ਕੇ ਭਟਕਣਾ ਵਿੱਚ ਪੈ ਗਏ। ਇਸ ਕਰਕੇ ਮਾਲਕ ਕਹਿੰਦੇ ਰੱਬ ਦੀ ਰਜ਼ਾ ਵਿੱਚ ਰਹਿ ਕੇ ਉਹਦੇ ਵਿੱਚ ਲੀਨ ਹੋ ਜਾਓ।
ਜ਼ਿੰਦਗੀ ਸੁਖਾਲੀ ਹੋ ਜਾਏ। ਇਸ ਕਰਕੇ ਮਾਲਕ ਕਹਿੰਦੇ ਗੁਰੂ ਪਰਮਾਤਮਾ ਦੀ ਨਜ਼ਰੇ ਰਹਿਮਤ ਕਿਰਪਾ ਦਾ ਸਦਕਾ ਹੀ ਸੇਵਾ ਭਾਵਨਾ, ਸੇਵਾ ਭਗਤੀ, ਨਾਮ ਸਿਮਰਨ, ਇਹ ਦਾਤਾਂ ਜਿਹੜੀਆਂ ਨੇ ਪ੍ਰਾਪਤ ਹੋ ਸਕਦੀਆਂ। ਗੁਰੂ ਕਿਰਪਾ ਕਰੇ, ਪਾਵਨ ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।